ਦੋਸਤੋ, ਅੱਜ ਆਪਾਂ ਖੜ੍ਹੇ ਆ ਮੂਸੇ ਪਿੰਡ, ਆ ਬਾਈ ਮੂਸੇ ਦੀ ਹਵੇਲੀ, ਤੇ ਇੱਥੇ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਦੇ ਸਾਰੇ ਸੰਦ। ਆ ਹੈਗਾ ਸਪਰੇਅ ਵਾਲਾ ਜਿਹੜਾ ਟਰੈਕਟਰ ਆਪਣੇ ਹੈਗਾ, ਤੇ ਆ ਹੈਗਾ ਝੋਟਾ, ਆ ਧਾਕੜ ਫਾਰਮ ਨਿਊ ਹੋਲੈਂਡ, ਤੇ ਆ ਹੈਗਾ ਬਾਈ ਦਾ 911, ਇੱਕ ਆਹ 911 ਖੜਾ ਬਾਈ ਦਾ। ਇਹ ਹੈਗਾ ਪਾਣੀ ਵਾਲਾ ਟੈਂਕ ਤੇ ਦੋ ਟਾਇਰ ਲੱਗੇ, ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਆਹ ਬਾਈ ਦੀ ਹੈਗੀ ਆ ਜੀਪ, ਜਿਹੜੀ ਆਪਣੇ ਪਿੰਡ ਦੇ ਚਲਾਉਂਦਾ, ਜਿਹਦਾ ਬਲਕਾਰ ਅਣਖੀਲੇ ਦੇ ਬਾਈ ਨੇ ਗਾਣੇ ਵੀ ਲਾਏ ਸੀਗੇ। ਤੇ ਆ ਬਾਈ ਦਾ ਬੋਲਟ 6600 ਨੰਬਰ, ਬਹੁਤ ਪੁਰਾਣਾ ਬੋਲਟ ਆ ਇਹ, ਜਿਹੜਾ ਆਪਣੇ ਬਠਿੰਡੇ ਪੜ੍ਹਦੇ ਹੋਏ ਇੱਥੇ ਜਾਂਦਾ ਹੁੰਦਾ ਸੀ, ਬਠਿੰਡੇ ਆਈਲੈਟਸ ਕੀਤੀ ਤੇ ਕੀਤਾ। ਆਹ ਬਾਈ ਦੀ ਥਾਰ ਆ ਜਿੱਥੇ ਦੁਰਘਟਨਾ ਹੋਈ ਸੀਗੀ। ਆਹ ਹੈਗਾ ਨਿਸ਼ਾਨ ਗੋਲੀਆਂ ਦੇ, ਜਿੱਥੇ ਬਾਈ ਦੇ ਵਿੱਚ ਵੱਜੀਆਂ ਸੀ ਗੋਲੀਆਂ। ਆਹ ਹੈਗੀ ਆ ਮੋਹਾਲੀ ਨੰਬਰ, ਆਹ 60 ਫਾਰਮ 3600 ਹੋਰ ਟਰੈਕਟਰ ਆਸ਼ਾ ਖੜਾ ਬਾਈ ਦੀ ਹੱਥਾਂ ਪਈਆਂ ਤੇ ਟਰਾਲਾ ਸਭ ਕੁਛ ਖੜਾ। ਤੇ ਆ ਬਾਈ ਦੀ ਹਵੇਲੀ ਇੱਧਰਲੇ ਪਾਸੇ ਦ੍ਰਿਸ਼ ਆ ਸਾਰਾ ਕੁਛ ਹੈਗਾ ਗਾ। ਤੇ ਆ ਬਾਈ ਦਾ ਜਿਹੜਾ ਕਿ ਸਟੈਚੂ ਬਣਿਆ ਹੋਇਆ ਹੈਗਾ, ਸਟੈਚੂ ਆਹ ਤੁਸੀਂ ਦੇਖ ਸਕਦੇ ਹੋਗੇ। ਤੇ ਇਹਨੂੰ ਲੋਕ ਲੱਗਾ, ਇੱਥੇ ਬਾਈ ਦੀ ਜਿੰਮ ਵੀ ਪਈ ਹੈ ਪਿਛਲੇ ਬੈਕ ਸਾਈਡ ਤੇ। ਔਰ ਇੱਕ ਇਹ ਆ ਬਾਈ ਦਾ ਬਣਿਆ ਹੋਇਆ ਸਟੈਚੂ, ਜਿਹੜਾ ਕਿ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਤਾਂ ਇੱਧਰ ਬਾਈ ਦਾ ਇੱਕ ਰੂਮ ਹੋਰ ਤਿਆਰ ਕੀਤਾ ਸੀ। ਤਾਂ ਬਾਈ ਦੀ ਬਹੁਤ ਸੋਹਣੀ ਸੋਚ ਸੀਗੀ ਤੇ ਬਹੁਤ ਸੋਹਣੀ ਹਵੇਲੀ ਬਣੀ ਆ। ਦੱਸੋ ਤੇ ਕਿਵੇਂ ਬਣੀ ਆ ਬਾਈ? ਬਹੁਤ ਸੋਹਣਾ ਕੰਮ ਸੀ ਬਾਈ ਦਾ, ਡਾਊਨ ਟੂ ਅਰਥ ਆ। ਬਾਈ ਨੇ ਸੋਲਰ ਵੀ ਲਾਏ ਹੋਏ ਆ ਵੀ ਜਿੱਥੇ ਸਾਡਾ ਘਰ ਜਿਹੜਾ ਸੋਲਰ ਤੇ ਆ, ਇੱਕ ਉਹ ਮਿੱਟੀ ਚੱਕਣ ਵਾਸਤੇ, ਕਿਉਂਕਿ ਸਾਰਾ ਟਿੱਬੇ ਸੀਗੇ, ਤਾਂ ਮਿੱਟੀ ਚੱਕਣ ਵਾਸਤੇ ਉਹ ਬਾਈ ਨੇ ਵੀ ਆਪ ਤਿਆਰ ਕੀਤੀ ਸੀਗੀ, ਜਿਹਦੇ ਨਾਲ ਕਿ ਉਹ ਮਿੱਟੀ ਚੱਕ ਕੇ ਆਪਦੇ ਟਿੱਬਿਆਂ 'ਤੇ ਚੰਗੀ ਫਸਲਬਾੜੀ ਕਰ ਸਕੇ। ਤਾਂ ਇੱਦਾਂ ਦਾ ਸੀਗਾ ਸਾਰਾ ਸਿਸਟਮ, ਬਹੁਤ ਸੋਹਣਾ ਸਿਸਟਮ ਸੀ। ਤਾਂ ਬਹੁਤ ਹੀ ਮਾੜਾ ਕੀਤਾ ਜੋ ਵੀ ਕੀਤਾ। ਤੇ ਆਹ ਬਾਈ ਦਾ ਸੋਲਰ, ਜਿਹਦੇ ਨਾਲ ਉਹ ਆਪਣਾ ਟਿਊਬਵੈੱਲ 'ਚੋਂ ਪਾਣੀ ਪੂਣੀ ਵਗੈਰਾ ਕੱਢਦੇ ਸੀਗੇ। ਜਿਹੜਾ ਫਰੰਟ ਕੋਠੀ ਦਾ ਸੀ, ਜਿੱਥੋਂ ਦੀ ਇੱਧਰ ਦੀ ਸੜਕ ਤੇ ਆ ਕੇ ਜਦੋਂ ਕਾਰ ਦਿਖਾਈ, ਇੱਥੇ ਮਾਤਾ ਖੜ੍ਹੀ ਸੀ, ਇੱਧਰ ਬਾਪੂ ਆ ਰਿਹਾ ਸੀ। ਤਾਂ ਇਹ ਹੈਗਾ ਫਰੰਟ ਉਹ ਵੀ ਕੋਠੀ ਜਿਹੜਾ ਅੰਦਰ ਜਾਂਦਾ ਸੀ ਇੱਧਰ ਦੀ, ਤਾਂ ਉਹ ਸੀ ਬਾਈ ਦਾ ਗੈਰੇਜ। ਦੇਖੋ ਕਿਵੇਂ ਲੱਗਿਆ ਤੁਹਾਨੂੰ।